ਹਾਂਜੀ ਦੋਸਤੋ, ਪੰਜਾਬ ਸਰਕਾਰ ਵੱਡਾ ਬਿਆਨ, ਪੱਚੀ ਸੌ ਰੁਪਏ ਬੁਢਾਪਾ ਪੈਨਸ਼ਨ ਦਾ ਫਾਰਮ, ਨਵਾਂ ਨੋਟਿਸ ਜਾਰੀ, ਇਹ ਨਿਯਮ ਲਾਗੂ ਹੋਣਗੇ। ਹਾਂਜੀ ਦੋਸਤੋ, ਪੱਚੀ ਸੌ ਪੈਨਸ਼ਨ ਦੇ ਲਈ ਦਸਤਾਵੇਜ਼ ਕਿਹੜੇ ਜ਼ਰੂਰੀ ਨੇ, ਇਸ ਦੇ ਬਾਰੇ ਵੀ ਗੱਲ ਕਰਾਂਗੇ। ਤਾਂ ਦੋਸਤੋ, ਕੁੱਲ ਮਿਲਾ ਕੇ ਪੰਜਾਬ ਸਰਕਾਰ ਦਾ ਪੈਨਸ਼ਨ ਨੂੰ ਲੈ ਕੇ ਇੱਕ ਨੋਟਿਸ ਜਾਰੀ ਹੋਇਆ, ਜਿਸ ਦੇ ਵਿੱਚ ਦੱਸਿਆ ਗਿਆ ਹੈ ਕਿ ਜੇ ਤੁਸੀਂ ਪੈਨਸ਼ਨ ਲੈਣਾ ਚਾਹੁੰਦੇ ਹੋ, ਖਾਸ ਕਰ ਪੱਚੀ ਸੌ ਪੈਨਸ਼ਨ ਲੈਣਾ ਚਾਹੁੰਦੇ ਹੋ, ਤਾਂ ਦੋਸਤੋ ਕਿਹੜੇ ਕਿਹੜੇ ਡਾਕੂਮੈਂਟ ਨੇ ਅਤੇ ਕੌਣ ਕੌਣ ਪੱਚੀ ਸੌ ਪੈਨਸ਼ਨ ਲੈ ਸਕਦਾ ਹੈ, ਅਤੇ ਜੇ ਤੁਸੀਂ ਫਾਰਮ ਭਰਨਾ ਹੈ ਇਸ ਫਾਰ ਇਸ ਪੈਨਸ਼ਨ ਦਾ, ਤਾਂ ਕਿੱਥੇ ਜਾ ਕੇ ਤੁਸੀਂ ਔਨਲਾਈਨ ਫਾਰਮ ਭਰਨਾ ਹੈ ਜਾਂ ਫਿਰ ਔਫਲਾਈਨ ਫਾਰਮ ਭਰਨਾ ਹੈ, ਸਾਰਾ ਕੁਛ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੇਗਾ। ਅਤੇ ਹੁਣ ਚੱਲਦੇ ਹਾਂ ਇਸ ਮੇਨ ਅਪਡੇਟ ਦੇ ਉੱਤੇ, ਕੀ ਅਪਡੇਟ ਆਇਆ ਪੰਜਾਬ ਸਰਕਾਰ ਵੱਲੋਂ। ਤਾਂ ਉੱਥੇ ਜਾਣ ਤੋਂ ਪਹਿਲਾਂ ਦੋਸਤੋ ਗੁਜ਼ਾਰਿਸ਼ ਹੈ, ਜੇ ਚੈਨਲ 'ਤੇ ਤੁਸੀਂ ਨਵੇਂ ਆਏ ਹੋ ਜਾਂ ਫਿਰ ਵੀਡੀਓ ਪਹਿਲੀ ਵਾਰ ਤੁਹਾਡੇ ਤੱਕ ਪਹੁੰਚੀ ਹੈ, ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਕਿਉਂਕਿ ਕੰਮ ਦੀਆਂ ਗੱਲਾਂ ਅਸੀਂ ਇਸ ਚੈਨਲ ਦੇ ਉੱਤੇ ਲੈ ਕੇ ਆਉਂਦੇ ਰਹਿੰਦੇ ਹਾਂ। ਤਾਂ ਦੋਸਤੋ, ਚੱਲਦੇ ਹਾਂ ਮੇਨ ਅਪਡੇਟ ਦੇ ਵਿੱਚ, ਜਿਸ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਜੇ ਤੁਸੀਂ ਵੀ ਬੁਢਾਪਾ ਪੈਨਸ਼ਨ ਲੈਣਾ ਚਾਹੁੰਦੇ ਹੋ ਤਾਂ ਕਿਹੜੇ ਕਿਹੜੇ ਡਾਕੂਮੈਂਟ ਜ਼ਰੂਰੀ ਨੇ। ਠੀਕ ਹੈ ਜੀ, ਅਤੇ ਜੇ ਤੁਸੀਂ ਪੱਚੀ ਸੌ ਪੈਨਸ਼ਨ ਲੈਣੀ ਹੈ ਤਾਂ ਉਸ ਦੇ ਲਈ ਵੀ ਤੁਹਾਨੂੰ ਕਿਵੇਂ ਫਾਰਮ ਭਰਨਾ ਪਏਗਾ ਕਿ ਨਹੀਂ ਭਰਨਾ ਪਏਗਾ, ਸਾਰਾ ਕੁਛ ਇਸ ਵੀਡੀਓ ਵਿੱਚ ਦੱਸਣ ਜਾ ਰਹੇ ਹਾਂ। ਤਾਂ ਦੋਸਤੋ, ਜ਼ਿਆਦਾ ਦੇਰ ਨਾ ਕਰਦੇ ਹੋਏ ਚੱਲਦੇ ਹਾਂ ਨੋ ਨੋਟੀਫਿਕੇਸ਼ਨ ਦੇ ਉੱਤੇ, ਜਿਹੜਾ ਕਿ ਨਵਾਂ ਆਇਆ ਹੈ। ਹਾਂਜੀ, ਆਪਾਂ ਆ ਚੁੱਕੇ ਹਾਂ ਨੋਟਿਸ ਨੋਟਿਸ ਦੇ ਉੱਤੇ, ਅਤੇ ਕੀ ਦੱਸ ਰਹੇ ਨੇ? ਸੰਕੀ ਸਕੀਮ ਦੀ ਸੰਖੇਪ ਜਾਣਕਾਰੀ, ਯਾਨੀ ਸਾਰੀ ਜਾਣਕਾਰੀ ਤੁਹਾਨੂੰ ਉਰੇ ਮਿਲਣ ਜਾ ਰਹੀ ਹੈ। ਠੀਕ ਹੈ ਜੀ, ਆਪਾਂ ਜਾਣਕਾਰੀ ਲੈਣਾ ਚਾਹੁੰਦੇ ਹਾਂ ਤਾਂ ਆਪਾਂ ਨੂੰ ਇਹ ਸਾਰਾ ਕੁਛ ਨੋਟੀਫਿਕੇਸ਼ਨ ਪੜ੍ਹਨਾ ਪਏਗਾ। ਠੀਕ ਹੈ ਜੀ, ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਜਿਹੜਾ ਇਹ ਨੋਟਿਸ ਹੈ, ਇਹ ਪੰਜਾਬ ਸਰਕਾਰ ਵੱਲੋਂ ਜਾਰੀ ਹੋਇਆ ਹੈ। ਤਾਂ ਸਕੀਮ ਦਾ ਨਾਮ ਕੀ ਹੈ? ਪੰਜਾਬ ਬੁਢਾਪਾ ਪੈਨਸ਼ਨ ਸਕੀਮ ਹੈ। ਤਾਂ ਫਿਲਹਾਲ ਦੋਸਤੋ ਲਾਭ ਕੀ ਚੱਲ ਰਿਹਾ? ਲਾਭ ਚੱਲ ਰਿਹਾ ਜੀ ਪੰਦਰਾਂ ਸੌ ਰੁਪਏ ਮਹੀਨਾ ਇਸ ਟਾਈਮ ਚੱਲ ਰਿਹਾ, ਅਤੇ ਕੁਝ ਹੀ ਆਉਣ ਵਾਲੇ ਟਾਈਮ ਦੇ ਵਿੱਚ ਦੋਸਤੋ ਇਹ ਪੰਦਰਾਂ ਸੌ ਰੁਪਏ ਪਲੱਸ ਹਜ਼ਾਰ ਰੁਪਏ ਕਰਕੇ ਦੋਸਤੋ, ਠੀਕ ਹੈ ਜੀ, ਤੁਹਾਨੂੰ ਇਹ ਪੱਚੀ ਸੌ ਰੁਪਇਆ ਮਿਲਣ ਜਾ ਰਿਹਾ ਹੈ। ਪੰਜਾਬ ਸਰਕਾਰ ਦੀ ਗਰੰਟੀ ਪੂਰੀ ਹੋਣ ਜਾ ਰਹੀ ਹੈ। ਤਾਂ ਇਸ ਦਾ ਲਾਭ ਕੌਣ ਲੈ ਸਕਦੇ ਨੇ? ਲਾਭਪਾਤਰੀ ਕੌਣ ਬਣਦੇ ਨੇ? ਪੰਜਾਬ ਦੇ ਬਜ਼ੁਰਗ। ਠੀਕ ਹੈ ਜੀ, ਪੰਜਾਬ ਦੇ ਬਜ਼ੁਰਗ ਹੋ ਗਏ, ਵਿਧਵਾ ਹੋ ਗਈਆਂ, ਠੀਕ ਹੈ ਜੀ, ਇਹ ਇਸ ਦਾ ਲਾਭ ਲੈ ਸਕਦੇ ਹਨ। ਅਤੇ ਅੱਗੇ ਕੀ ਲਿਖਦੇ ਨੇ? ਨੋਡਲ ਵਿਭਾਗ ਕਿਹੜਾ ਜੀ? ਪੰਜਾਬ ਸਮਾਜਿਕ ਸੁਰੱਖਿਆ ਅਤੇ ਇਸਤਰੀ ਅਤੇ ਬਾਲ ਵਿਕਾਸ ਵਿਭਾਗ ਹੈ ਜਿਹੜਾ, ਇਸ ਦਾ ਜਿਹੜਾ ਵਿਭਾਗ ਹੈ, ਇਸ ਵਿਭਾਗ ਦੇ ਅੰਡਰ ਹੀ ਇਹ ਪੈਨਸ਼ਨ ਜਿਹੜੀ ਲਾਗੂ ਕੀਤੀ ਜਾਂਦੀ ਹੈ। ਤਾਂ ਦੋਸਤੋ, ਲਾਗੂ ਕਰਨ ਦੀ ਵਿਧੀ ਕੀ ਹੈ ਜੀ? ਪੰਜਾਬ ਬੁਢਾਪਾ ਪੈਨਸ਼ਨ ਸਕੀਮ ਦੇ ਰਾਹੀਂ ਔਨਲਾਈਨ ਅਪਲਾਈ ਹੀ ਰਾਹੀਂ ਹੋ ਸਕਦਾ ਹੈ ਅਤੇ ਪੰਜਾਬ ਬੁਢਾਪਾ ਪੈਨਸ਼ਨ ਸਕੀਮ ਹੈ ਜਿਹੜੀ ਔਫਲਾਈਨ ਅਰਜ਼ੀ ਦੇ ਰਾਹੀਂ ਵੀ ਪ੍ਰਾਪਤ ਹੋ ਸਕਦਾ ਹੈ। ਇਹ ਦੋਨੇ ਸਕੀਮਾਂ ਕਿਵੇਂ ਅਪਲਾਈ ਕਰਨੀ ਹੈ, ਤੁਹਾਨੂੰ ਸਭ ਕੁਛ ਇਸ ਵੀਡੀਓ ਵਿੱਚ ਦੇਖਣ ਨੂੰ ਮਿਲੇਗਾ। ਤਾਂ ਦੋਸਤੋ, ਅੱਗੇ ਕੀ ਹੈ ਜੀ? ਅੱਗੇ ਤੁਹਾਨੂੰ ਦੱਸ ਦਈਏ ਜਿਹੜੀ ਯੋਗਤਾ ਹੈ। ਠੀਕ ਹੈ ਜੀ, ਯੋਗਤਾ ਕੀ ਰਹਿਣ ਵਾਲੀ ਹੈ ਜੇ ਤੁਸੀਂ ਵੀ ਇਹ ਪੱਚੀ ਸੌ ਰੁਪਇਆ ਪੈਨਸ਼ਨ ਲੈਣਾ ਚਾਹੁੰਦੇ ਹੋ? ਠੀਕ ਹੈ ਜੀ, ਤਾਂ ਦੋਸਤੋ ਉਹਦੇ ਲਈ ਯੋਗਤਾ ਕੀ ਹੋਣੀ ਚਾਹੀਦੀ ਹੈ, ਤੁਹਾਨੂੰ ਸਾਰਾ ਕੁਝ ਦੱਸਣ ਜਾ ਰਹੇ ਹਾਂ। ਤਾਂ ਪਹਿਲਾਂ ਆਪਾਂ ਯੋਗਤਾ ਦੀ ਗੱਲ ਕਰੀਏ, ਯੋਗਤਾ ਕੀ ਹੈ ਜੀ? ਲਾਭਪਾਤਰੀ ਪੰਜਾਬ ਦਾ ਸਥਾਈ ਨਿਵਾਸੀ ਹੋਣਾ ਚਾਹੀਦਾ ਹੈ, ਜਿਹੜਾ ਕਿ ਤਕਰੀਬਨ ਸਾਰੇ ਹੀ ਹੋਣਗੇ। ਠੀਕ ਹੈ ਜੀ, ਉਸ ਤੋਂ ਅੱਗੇ ਕੀ ਹੈ?
ਲਾਭਪਾਤਰੀ ਦੀ ਸਾਲਾਨਾ ਆਮਦਨ ਰੁਪਏ ਤੋਂ ਵੱਧ ਨਹੀਂ ਹੋਣੀ ਚਾਹੀਦੀ। ਕਿੰਨੇ ਰੁਪਏ ਤੋਂ ਜੀ? ਸੱਠ ਹਜ਼ਾਰ ਪ੍ਰਤੀ ਸਾਲ ਤੋਂ ਵੱਧ ਨਹੀਂ ਹੋਣੀ ਚਾਹੀਦੀ। ਲਾਭਪਾਤਰੀ ਨੂੰ ਸ਼ਹਿਰੀ ਖੇਤਰ ਦੇ ਵਿੱਚ ਦੋ ਸੌ ਵਰਗ ਮੀਟਰ ਤੋਂ ਵੱਧ ਮਕਾਨ ਨਹੀਂ ਹੋਣਾ ਚਾਹੀਦਾ, ਜਾਂ ਫਿਰ ਦੋ ਸੌ ਵੱਧ ਮੀਟਰ ਵਰਗ ਮੀਟਰ ਹੈ ਜਿਹੜਾ, ਉਸ ਤੋਂ ਜ਼ਿਆਦਾ ਦਾ ਮਕਾਨ ਉਸਦਾ ਉਸ ਜ਼ਮੀਨ ਦੇ ਵਿੱਚ ਨਾ ਹੋਵੇ। ਠੀਕ ਹੈ ਜੀ, ਘੱਟ ਜ਼ਮੀਨ ਹੋਣੀ ਚਾਹੀਦੀ ਹੈ। ਲਾਭਪਾਤਰੀ ਦੀ ਉਮਰ ਹੋਣੀ ਚਾਹੀਦੀ ਹੈ ਕਿੰਨੀ, ਉਸ ਦੀ ਗੱਲ ਕਰੀਏ ਤਾਂ ਆਪਾਂ ਦੋਸਤੋ ਲਾਭਪਾਤਰੀ ਦੀ ਉਮਰ ਕਿੰਨੀ ਹੋਵੇ। ਜੇ ਆਪਾਂ ਲਿੰਗ ਦੀ ਗੱਲ ਕਰੀਏ, ਔਰਤਾਂ ਦੀ ਦੋਸਤੋ ਅਠਵੰਜਾ ਸਾਲ ਤੋਂ ਵੱਧ ਵਾਲੇ ਅਪਲਾਈ ਕਰ ਸਕਦੇ ਨੇ ਅਤੇ ਮਰਦ ਜਿਹੜੇ ਇਹ ਪੈਂਹਠ ਸਾਲ ਤੋਂ ਬਾਅਦ ਵਾਲੇ ਅਪਲਾਈ ਕਰ ਸਕਦੇ ਹਨ। ਠੀਕ ਹੈ ਜੀ। ਲਾਭਪਾਤਰੀ ਕੋਲ ਹੇਠ ਲਿਖੀਆਂ ਰਕਮਾਂ ਦੇ ਵਿੱਚੋਂ ਕਿਸੇ ਵੀ ਜ਼ਮੀਨ ਦਾ ਮਾਲਕ ਹੋਣਾ ਚਾਹੀਦਾ ਹੈ। ਤਾਂ ਦੋਸਤੋ, ਜੇ ਤੁਸੀਂ ਪੈਨਸ਼ਨ ਲੈਣੀ ਹੈ ਤਾਂ ਤੁਹਾਨੂੰ ਇਹ ਗੌਰ ਨਾਲ ਸੁਣਨਾ ਕਿ ਜ਼ਮੀਨ ਕਿੰਨੀ ਕੁ ਹੋਣੀ ਚਾਹੀਦੀ ਹੈ। ਵੱਧ ਤੋਂ ਵੱਧ ਦੋਸਤੋ ਢਾਈ ਏਕੜ ਨਹਿਰੀ ਜਾਂ ਫਿਰ ਚਾਹੀ ਜ਼ਮੀਨ, ਜਾਂ ਫਿਰ ਵੱਧ ਤੋਂ ਵੱਧ ਪੰਜ ਏਕੜ ਬਰਾਨੀ ਜ਼ਮੀਨ, ਜਾਂ ਫਿਰ ਪੰਜ ਏਕੜ ਜ਼ਮੀਨ ਸੇਮ ਨਾਲ ਭਰੀ ਹੋਈ ਹੋਵੇ। ਜੀ ਹਾਂ ਦੋਸਤੋ, ਇਹ ਜਿਹੜਾ ਜ਼ਮੀਨ ਦਾ ਕੈਟੇਗਰੀ ਹੈ ਦੋਸਤੋ, ਤੁਸੀਂ ਆਪਣੇ ਆਪ ਦੇਖ ਲੈਣਾ ਤੁਸੀਂ ਕਿਹੜੀ ਕੈਟੇਗਰੀ ਦੇ ਵਿੱਚ ਆਉਂਦੇ ਹੋ, ਪਹਿਲੀ, ਦੂਸਰੀ ਜਾਂ ਤੀਸਰੀ ਕੈਟੇਗਰੀ ਦੇ ਵਿੱਚ ਆਉਂਦੇ ਹੋ, ਤਾਂ ਹੀ ਤੁਸੀਂ ਇਹ ਫਾਰਮ ਅਪਲਾਈ ਕਰ ਸਕੋਗੇ। ਠੀਕ ਹੈ ਜੀ। ਇਸ ਤੋਂ ਵੱਧ ਜ਼ਮੀਨ ਵਾਲੇ ਦੋਸਤੋ ਇਹ ਫਾਰਮ ਅਪਲਾਈ ਨਹੀਂ ਕਰ ਸਕਣਗੇ। ਫਿਲਹਾਲ ਪਹਿਲਾਂ ਦੀ ਗੱਲ ਹੁੰਦੀ, ਜਿਹੜੀ ਪਹਿਲਾਂ ਪੈਨਸ਼ਨਾਂ ਲੱਗੀਆਂ ਨੇ, ਸਾਰੇ ਲੋਕ ਹੀ ਅਪਲਾਈ ਕੀਤੀ ਖੜ੍ਹੀ ਨੇ। ਠੀਕ ਹੈ ਜੀ, ਕਿਉਂਕਿ ਦੋਸਤੋ ਉਦੋਂ ਜ਼ਿਆਦਾ ਵੈਰੀਫਿਕੇਸ਼ਨ ਨਹੀਂ ਹੁੰਦੀ ਸੀ, ਪਰ ਇਹ ਹੁਣ ਹੁਣ ਪੱਚੀ ਸੌ ਰੁਪਏ ਪੈਨਸ਼ਨ, ਬੁਢਾਪਾ ਪੈਨਸ਼ਨ ਜਦੋਂ ਦੀ ਆਏਗੀ, ਠੀਕ ਹੈ ਜੀ, ਉਸ ਤੋਂ ਬਾਅਦ ਦੋਸਤੋ ਵੈਰੀਫਿਕੇਸ਼ਨ ਜ਼ਰੂਰ ਹੋਏਗੀ ਕਿ ਤੁਹਾਡੀ ਜ਼ਮੀਨ ਕਿੰਨੀ ਹੈ, ਸਾਰਾ ਕੁਝ ਦੇਖਿਆ ਜਾਵੇਗਾ। ਤਾਂ ਹੁਣ ਦਸਤਾਵੇਜ਼ਾਂ ਦੀ ਗੱਲ ਕਰੀਏ, ਦਸਤਾਵੇਜ਼ ਕਿਹੜੇ ਜ਼ਰੂਰੀ ਨੇ ਬੁਢਾਪਾ ਪੈਨਸ਼ਨ ਸਕੀਮ ਦੇ ਲਈ? ਪੰਜਾਬ ਦੇ ਵਿੱਚ ਬੁਢਾਪਾ ਪੈਨਸ਼ਨ ਸਕੀਮ ਦੇ ਲਈ ਮਹੀਨਾਵਾਰ ਪੈਨਸ਼ਨ ਦਾ ਲਾਭ ਲੈਣ ਦੇ ਲਈ ਹੇਠ ਲਿਖੇ ਦਸਤਾਵੇਜ਼ਾਂ ਦੀ ਲੋੜ ਹੋਵੇਗੀ। ਹਾਂਜੀ ਦੋਸਤੋ, ਜੇ ਤੁਸੀਂ ਵੀ ਪੈਨਸ਼ਨ ਲੈਣਾ ਚਾਹੁੰਦੇ ਹੋ ਤਾਂ ਜਿਹੜੀ ਪੈਨਸ਼ਨ ਦੇ ਲਈ ਦਸਤਾਵੇਜ਼ ਕਿਹੜੇ ਜ਼ਰੂਰੀ ਨੇ, ਆਓ ਜਾਣਦੇ ਹਾਂ। ਉਮਰ ਦੇ ਸਬੂਤ ਦੇ ਲਈ ਹੇਠਾਂ ਦਸਤਾਵੇਜ਼ਾਂ ਦੇ ਵਿੱਚੋਂ ਕੋਈ ਇੱਕ ਹੋਵੇ। ਯਾਨੀ ਕਿ ਜੇ ਆਪਾਂ ਉਮਰ ਦੇਖੀ ਜਾਵੇ ਤਾਂ ਮੰਨ ਲਓ ਔਰਤਾਂ ਦੀ ਉਮਰ ਹੈ ਜਿਹੜੀ ਅਠਵੰਜਾ ਸਾਲ ਅਤੇ ਜਿਹੜੇ ਮਰਦ ਨੇ ਉਹਨਾਂ ਦੀ ਪੈਂਹਠ ਸਾਲ ਉਮਰ, ਇਹ ਸਾਬਿਤ ਕਰਨ ਦੇ ਲਈ ਤੁਹਾਡੇ ਕੋਲ ਕਿਹੜੇ ਕਿਹੜੇ ਡਾਕੂਮੈਂਟ ਹੋਣੇ ਚਾਹੀਦੇ ਨੇ, ਉਸ ਦੀ ਗੱਲ ਕਰੀਏ ਤਾਂ ਦੋਸਤੋ ਸਭ ਤੋਂ ਪਹਿਲਾਂ ਜੇ ਤੁਹਾਡੇ ਕੋਲ ਆਧਾਰ ਕਾਰਡ ਹੈ, ਬਹੁਤ ਵਧੀਆ ਹੈ। ਵੋਟਰ ਕਾਰਡ ਵੀ ਠੀਕ ਹੈ ਜੀ ਚੱਲੇਗਾ ਜੀ। ਜਨਮ ਪ੍ਰਮਾਣ ਪੱਤਰ ਤੇ ਸਭ ਤੋਂ ਹੀ ਬੈਟਰ ਹੈ। ਠੀਕ ਹੈ ਜੀ। ਮੈਟ੍ਰਿਕ ਸਰ ਸਰਟੀਫਿਕੇਟ ਜੇ ਕੋਈ ਪੜ੍ਹਿਆ ਲਿਖਿਆ ਇਨਸਾਨ ਹੈ ਤਾਂ ਉਹਦੀ ਵੀ ਜਿਹੜਾ ਦਸਵੀਂ ਦਾ ਸਰਟੀਫਿਕੇਟ ਆ ਉਹ ਵੀ ਮੰਨਿਆ ਹੋਵੇਗਾ। ਪੈਨ ਕਾਰਡ ਵੀ ਚੱਲੇਗਾ ਜੀ, ਡਰਾਈਵਿੰਗ ਲਾਇਸੈਂਸ ਅਤੇ ਪਾਸਪੋਰਟ ਵੀ ਚੱਲੇਗਾ। ਇਹ ਸਿਰਫ ਚੱਲਣਗੇ ਦੋਸਤੋ, ਤੁਹਾਨੂੰ ਦੱਸ ਦਈਏ ਉਮਰ ਦੇ ਸਬੂਤ ਵਜੋਂ। ਠੀਕ ਹੈ ਜੀ। ਹੁਣ ਆਪਾਂ ਗੱਲ ਕਰਦੇ ਹਾਂ ਬੈਂਕ ਦਾ ਵੇਰਵਾ, ਇਹ ਚੱਲੇਗਾ। ਠੀਕ ਹੈ ਜੀ। ਜੇ ਤੁਸੀਂ ਬੈਂਕ ਮੰਨ ਲਓ ਦਿਓਗੇ ਤਾਂ ਹੀ ਤੁਹਾਡੀ ਉਹਦੇ ਵਿੱਚ ਪੈਨਸ਼ਨ ਆਏਗੀ। ਬੈਂਕ ਦਾ ਖਾਤੇ ਦਾ ਫੋਟੋ ਸਟੇਟ ਵੀ ਤੁਹਾਨੂੰ ਨਾਲ ਲਾਉਣੀ ਪੈਣੀ ਹੈ ਅਤੇ ਸਵੈ ਘੋਸ਼ਣਾ ਪੱਤਰ ਵੀ ਦੇਣਾ ਪਏਗਾ, ਜਿਸ ਦੇ ਵਿੱਚ ਦੋਸਤੋ ਤੁਹਾਨੂੰ ਦੱਸਣਾ ਹੋਏਗਾ ਕਿ ਸਾਡੇ ਕੋਲ ਜ਼ਿਆਦਾ ਜ਼ਮੀਨ ਨਹੀਂ ਹੈਗੀ, ਨਾ ਅਸੀਂ ਕਿਤੇ ਹੋਰ ਪੈਨਸ਼ਨ ਲੈ ਰਹੇ ਹਾਂ। ਅਤੇ ਉਸਦੇ ਨਾਲ ਹੀ ਦੋਸਤੋ ਜ਼ਮੀਨ ਦੇ ਨਾਲ ਸੰਬੰਧਿਤ ਦਸਤਾਵੇਜ਼, ਪਟਵਾਰੀ ਰਿਪੋਰਟ ਪੇਂਡੂ ਖੇਤਰਾਂ ਦੇ ਵਿੱਚ, ਜਿਹੜੇ ਕਿ ਪੇਂਡੂ ਖੇਤਰਾਂ ਦੇ ਵਿੱਚ ਲੋਕ ਰਹਿੰਦੇ ਨੇ, ਉਹਨਾਂ ਨੂੰ ਜੇ ਉਹਨਾਂ ਕੋਲ ਜ਼ਮੀਨ ਹੈ ਜਾਂ ਨਹੀਂ ਹੈ, ਇਹਦੀ ਰਿਪੋਰਟ ਇੱਕ ਪਟਵਾਰੀ ਬਣਾ ਕੇ ਦੇਵੇਗਾ, ਠੀਕ ਹੈ ਜੀ। ਪਟਵਾਰੀ ਕੋਲ ਤੁਸੀਂ ਜਾਣਾ ਕਿ ਸਾਨੂੰ ਰਿਪੋਰਟ ਬਣਾ ਦਿਓ, ਮੇਰੇ ਕੋਲ ਜ਼ਮੀਨ ਨਹੀਂ ਹੈਗੀ ਆ। ਜੇ ਨਹੀਂ ਹੋਈ ਤਾਂ ਦੋਸਤੋ ਪਟਵਾਰੀ ਨਹੀਂ ਬਣਾ ਕੇ ਦੇਵੇਗਾ, ਅਤੇ ਜੇ ਹੋਈ ਤਾਂ ਦੋਸਤੋ ਪਟਵਾਰੀ ਕਿਵੇਂ ਬਣਾ ਕੇ ਦੇਵੇਗਾ, ਉਹਨੂੰ ਆਪਣੀ ਨੌਕਰੀ ਦਾ ਡਰ ਹੋਵੇਗਾ। ਈ ਈ ਐਮ ਸੀ, ਠੀਕ ਹੈ ਜੀ, ਈ ਐਮ ਸੀ ਦੇ ਵੱਲੋਂ ਪ੍ਰੋਪਰਟੀ ਵੈਰੀਫਿਕੇਸ਼ਨ ਹੋਏਗੀ ਸ਼ਹਿਰੀ ਖੇਤਰਾਂ ਦੇ ਵਿੱਚ। ਹੁਣ ਆਪਾਂ ਗੱਲ ਕਰੀਏ ਦੋਸਤੋ ਇਹ ਸਰਵਿਸ ਦਾ। ਦੋਸਤੋ, ਤੁਸੀਂ ਔਨਲਾਈਨ ਅਪਲਾਈ, ਜੇ ਤੁਸੀਂ ਔਨਲਾਈਨ ਅਪਲਾਈ ਕਰਦੇ ਹੋ ਤਾਂ ਤੁਹਾਨੂੰ ਕੀ ਕੁਛ ਕਰਨਾ ਪਏਗਾ ਔਨਲਾਈਨ ਅਪਲਾਈ ਕਰਨ ਦੇ ਲਈ, ਠੀਕ ਹੈ ਜੀ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ, ਔਨਲਾਈਨ ਪ੍ਰਕਿਰਿਆ ਦੀ ਗੱਲ ਕਰੀਏ, ਵੈਸੇ ਔਫਲਾਈਨ ਵੀ ਹੁੰਦੀ ਹੈ, ਔਨਲਾਈਨ ਵੀ ਹੁੰਦੀ ਹੈ। ਹੁਣ ਆਪਾਂ ਗੱਲ ਕਰਦੇ ਹਾਂ ਔਨਲਾਈਨ ਦੇ ਲਈ, ਠੀਕ ਹੈ ਜੀ। ਔਨਲਾਈਨ ਦੇ ਲਈ ਯੋਗ ਲਾਭਪਾਤਰੀ ਪੰਜਾਬ ਬੁਢਾਪਾ ਪੈਨਸ਼ਨ ਸਕੀਮ ਦਾ ਔਨਲਾਈਨ ਅਰਜੀ ਫਾਰਮ ਭਰ ਕੇ ਮਹੀਨਾਵਾਰ ਪੈਨਸ਼ਨ ਦਾ ਲਾਭ ਲੈ ਸਕਦੇ ਹਨ। ਅੱਗੇ ਜੀ, ਪੰਜਾਬ ਬੁਢਾਪਾ ਪੈਨਸ਼ਨ ਸਕੀਮ ਦਾ ਔਨਲਾਈਨ ਅਰਜੀ ਫਾਰਮ ਪੰਜਾਬ ਸਰਕਾਰ ਦੇ ਡਿਜੀਟਲ ਪੰਜਾਬ ਪੋਰਟਲ, ਇਹ ਤੁਸੀਂ ਧਿਆਨ ਨਾਲ ਦੇਖਣਾ, ਡਿਜੀਟਲ ਪੰਜਾਬ ਪੋਰਟਲ 'ਤੇ ਉਪਲਬਧ ਹੈ। ਉੱਥੇ ਜਾ ਕੇ ਤੁਸੀਂ ਫਾਰਮ ਭਰ ਸਕਦੇ ਹੋ। ਉੱਥੇ ਜਾ ਕੇ ਤੁਸੀਂ ਲਾਭਪਾਤਰੀ ਨੂੰ ਰਜਿਸਟਰ ਕਰਨਾ ਹੋਵੇਗਾ। ਲਾਭਪਾਤਰੀ ਨੂੰ ਪਹਿਲਾਂ ਆਪਣੇ ਆਪ ਨੂੰ, ਠੀਕ ਹੈ ਜੀ, ਰਜਿਸਟਰ ਕਰਨਾ ਹੋਵੇਗਾ। ਉਸ ਤੋਂ ਬਾਅਦ ਦੋਸਤੋ ਬੁਢਾਪਾ ਪੈਨਸ਼ਨ ਦਾ ਜਿਹੜਾ ਰਜਿਸਟ੍ਰੇਸ਼ਨ ਫਾਰਮ ਵਿੱਚੋਂ ਹੇਠ ਵੇਰਵੇ ਭਰੇ ਜਾਣਗੇ। ਲਾਭਪਾਤਰੀ ਦਾ ਨਾਮ ਕੀ ਹੈ? ਮੰਨ ਲਓ ਬੁਢਾਪਾ ਪੈਨਸ਼ਨ ਦਾ ਫਾਰਮ ਖੁੱਲ੍ਹ ਗਿਆ, ਉਸ ਦੇ ਵਿੱਚ ਤੁਸੀਂ ਆਪਣਾ ਨਾਮ ਦੱਸਣਾ ਹੈ, ਠੀਕ ਹੈ ਜੀ, ਈਮੇਲ I D ਦੱਸਣੀ ਹੈ ਜੀ, ਮੋਬਾਇਲ ਨੰਬਰ, ਲਿੰਗ, ਠੀਕ ਹੈ ਜੀ। ਫਿਰ ਤੁਸੀਂ ਰਜਿਸਟਰ ਹੋ ਜਾਓਗੇ ਅਤੇ ਜਿਹੜਾ ਉਸਦਾ ਪਾਸਵਰਡ ਇੱਕ ਬਣਾਉਣਾ ਪਏਗਾ, ਉਹ ਵੀ ਤੁਸੀਂ ਪਾਸਵਰਡ ਵੀ ਬਣਾ ਲਿਓ। ਹੁਣ ਰਜਿਸਟ੍ਰੇਸ਼ਨ ਤੋਂ ਬਾਅਦ ਲਾਭਪਾਤਰੀ ਨੂੰ ਲੌਗਇਨ ਕਰਨਾ ਹੋਵੇਗਾ। ਰਜਿਸਟ੍ਰੇਸ਼ਨ ਤੋਂ ਬਾਅਦ ਲਾਭਪਾਤਰੀ ਨੂੰ ਮੋਬਾਇਲ ਨੰਬਰ, ਈਮੇਲ ਜਾਂ ਫਿਰ ਪਾਸਵਰਡ ਦਰਜ ਕਰਕੇ ਪੋਰਟਲ ਦੇ ਵਿੱਚ ਲੌਗਇਨ ਹੋ ਜਾਣਾ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਕੀ ਕਰਨਾ ਹੈਗਾ ਜੀ? ਲੌਗਇਨ ਹੋਣ ਤੋਂ ਬਾਅਦ ਬੁਢਾਪਾ ਪੈਨਸ਼ਨ ਸਕੀਮ ਦੀ ਚੋਣ ਕਰੋ ਅਤੇ ਬੁਢਾਪਾ ਪੈਨਸ਼ਨ ਸਕੀਮ ਔਨਲਾਈਨ ਅਰਜੀ ਫਾਰਮ ਦੇ ਵਿੱਚ ਹੇਠਾਂ ਦਿੱਤੇ ਵੇਰਵੇ ਭਰਨੇ ਹੋਣਗੇ, ਜਿਵੇਂ ਕਿ ਨਿੱਜੀ ਵੇਰਵਾ, ਤੁਹਾਡਾ ਨਾਮ ਕੀ ਹੈ, ਪਤਾ ਕੀ ਹੈ, ਠੀਕ ਹੈ ਜੀ, ਪਿਤਾ ਦਾ ਨਾਮ, ਪਤੀ ਦਾ ਨਾਮ, ਉਮਰ ਕਿੰਨੀ ਹੈ, ਸਾਰਾ ਕੁਝ ਦੱਸਣਾ ਹੈਗਾ। ਇਹ ਸੰਪਰਕ ਵੇਰਵੇ, ਤੁਸੀਂ ਕਿੱਥੇ ਰਹਿੰਦੇ ਹੋ, ਠੀਕ ਹੈ ਜੀ, ਐਡਰੈਸ ਕੀ ਹੈ ਤੁਹਾਡਾ, ਫੋਨ ਨੰਬਰ ਵਗੈਰਾ, ਮੇਲ I D, ਸਾਰਾ ਕੁਛ ਮੰਗਣਗੇ ਜਿਸ ਦੀ ਪੈਨਸ਼ਨ ਤੁਸੀਂ ਲਗਵਾਉਣੀ ਹੈ। ਸਾਰੇ ਲੋੜੀਂਦੇ ਦਸਤਾਵੇਜ਼ ਜਿਹੜੇ ਤੁਹਾਨੂੰ ਉੱਪਰ ਦਸ ਦਸਤਾਵੇਜ਼ ਦੱਸ ਕੇ ਗਏ ਆ ਦੋਸਤੋ, ਤੁਸੀਂ ਬੈਕ ਵੀਡੀਓ ਕਰਕੇ ਦੇਖ ਸਕਦੇ ਹੋ ਕਿਹੜੇ ਕਿਹੜੇ ਦਸਤਾਵੇਜ਼ ਨੇ, ਉਹ ਤੁਸੀਂ ਜਾ ਕੇ ਇੱਥੇ ਦੇਖ ਸਕਦੇ ਹੋ, ਇਹ ਅਪਲੋਡ ਕਰਨੇ ਨੇ, ਠੀਕ ਹੈ ਜੀ। ਹੁਣ ਪੰਜਾਬ ਬੁਢਾਪਾ ਪੈਨਸ਼ਨ ਸਕੀਮ ਦਾ ਔਨਲਾਈਨ ਅਰਜੀ ਫਾਰਮ ਜਮ੍ਹਾਂ ਕਰਨ ਦੇ ਲਈ ਸਬਮਿਟ ਤੁਸੀਂ ਕਰ ਦੇਣਾ ਹੈ, ਠੀਕ ਹੈ ਜੀ। ਬਾਲ ਵਿਕਾਸ ਪ੍ਰੋਜੈਕਟ ਅਫਸਰ ਅਤੇ ਜ਼ਿਲ੍ਹਾ ਸਮਾਜਿਕ ਸੁਰੱਖਿਆ ਅਫਸਰ ਲਾਭਪਾਤਰੀ ਦੀ ਅਰਜ਼ੀ ਦੀ ਪੜਤਾਲ ਕਰਨਗੇ, ਯਾਨੀ ਕਿ ਜਿਹੜੀ ਤੁਸੀਂ ਉਰੇ ਸਬਮਿਟ ਕਰ ਦੋਗੇ, ਉਸ ਤੋਂ ਬਾਅਦ ਉਹ ਸਬਮਿਟ ਹੋ ਕੇ ਆਟੋਮੈਟਿਕ ਹੀ ਬਾਲ ਵਿਕਾਸ ਪ੍ਰੋਜੈਕਟ ਅਫਸਰ ਅਤੇ ਜ਼ਿਲ੍ਹਾ ਸਮਾਜਿਕ ਸੁਰੱਖਿਆ ਅਫਸਰ ਦੇ ਕੋਲ ਪਹੁੰਚ ਜਾਏਗੀ ਲਾਭਪਾਤਰੀ ਦੀ ਸਾਰੀ ਅਰਜ਼ੀ, ਅਤੇ ਉਸ ਦੀ ਪੜਤਾਲ ਉਹ ਫਿਰ ਦੋਨੇ ਅਫਸਰ ਕਰਨਗੇ। ਅਤੇ ਉਸ ਤੋਂ ਬਾਅਦ ਦੋਸਤੋ ਜਦੋਂ ਉਹ ਪੈਨਸ਼ਨ ਅਰਜ਼ੀ ਹੈ ਜਿਹੜੀ ਪੜਤਾਲ ਵੈਰੀਫਿਕੇਸ਼ਨ ਕਰ ਦੇਣਗੇ ਚੰਗੀ ਤਰ੍ਹਾਂ, ਤਸਦੀਕ ਤੋਂ ਬਾਅਦ ਚੁਣੇ ਗਏ ਪੈਨਸ਼ਨ ਨੂੰ ਪੈਨਸ਼ਨ ਵਜੋਂ ਪੰਦਰਾਂ ਸੌ ਰੁਪਏ ਪ੍ਰਤੀ ਮਹੀਨਾ ਵਿੱਤੀ ਸਹਾਇਤਾ ਮਿਲੇਗੀ ਅਤੇ ਉਸਦੇ ਖਾਤੇ ਦੇ ਵਿੱਚ ਕ੍ਰੈਡਿਟ ਕੀਤੀ ਜਾਵੇਗੀ।
ਤਾਂ ਦੋਸਤੋ, ਜੇ ਤੁਸੀਂ ਅੱਜ ਫਾਰਮ ਭਰਦੇ ਹੋ ਤਾਂ ਦੋਸਤੋ ਤੁਹਾਨੂੰ ਪੰਦਰਾਂ ਸੌ ਮਿਲੇਗੀ, ਆਉਣ ਵਾਲੇ ਟਾਈਮ ਦੇ ਵਿੱਚ ਇਹ ਪੱਚੀ ਸੌ ਰੁਪਏ ਪੈਨਸ਼ਨ ਹੋਣ ਵਾਲੀ ਹੈ। ਅਤੇ ਉਸ ਤੋਂ ਬਾਅਦ ਲਾਭਪਾਤਰੀ ਪੰਜਾਬ ਬੁਢਾਪਾ ਪੈਨਸ਼ਨ ਸਕੀਮ ਦੀ ਅਰਜ਼ੀ ਸਥਿਤੀ ਔਨਲਾਈਨ ਵੀ ਵੇਖ ਸਕਦਾ ਹੈ। ਜੇ ਤੁਸੀਂ ਔਨਲਾਈਨ ਭਰੋਗੇ ਤਾਂ ਦੋਸਤੋ ਉੱਥੇ ਹੀ ਜਾ ਕੇ ਲੌਗਇਨ ਕਰਕੇ ਹੀ ਤੁਸੀਂ ਅਰਜ਼ੀ ਵੀ ਆਪਣੀ ਦੇਖ ਸਕਦੇ ਹੋ ਕਿ ਤੁਹਾਡੀ ਅਰਜ਼ੀ ਕਿੱਥੋਂ ਤੱਕ ਪਹੁੰਚੀ ਹੈ, ਕਿੱਥੋਂ ਤੱਕ ਨਹੀਂ ਪਹੁੰਚੀ। ਹੁਣ ਆਪਾਂ ਗੱਲ ਕਰਦੇ ਹਾਂ ਦੋਸਤੋ ਔਫਲਾਈਨ ਅਰਜ਼ੀ ਦੀ। ਜੇ ਤੁਸੀਂ ਔਫਲਾਈਨ ਅਰਜ਼ੀ ਭਰਨੀ ਹੈ, ਠੀਕ ਹੈ ਜੀ, ਬੁਢਾਪਾ ਪੈਨਸ਼ਨ ਸਕੀਮ ਦਾ ਲਾਭ ਲੈਣ ਦੇ ਲਈ ਯੋਗ ਲਾਭਪਾਤਰੀ ਔਫਲਾਈਨ ਅਰਜ਼ੀ ਰਾਹੀਂ ਵੀ ਅਰਜ਼ੀ ਦੇ ਸਕਦੇ ਹਨ। ਲਾਭਪਾਤਰੀ ਪੰਜਾਬ ਬੁਢਾਪਾ ਪੈਨਸ਼ਨ ਸਕੀਮ ਦਾ ਔਨਲਾਈਨ ਅਰ ਔਫਲਾਈਨ ਅਰਜ਼ੀ ਹੇਠਾਂ ਦਿੱਤੇ ਦਫ਼ਤਰ ਕੇਂਦਰਾਂ ਦੇ ਵਿੱਚ ਜਾ ਕੇ ਮੁਫਤ ਪ੍ਰਾਪਤ ਕਰ ਸਕਦੇ ਹਨ। ਯਾਨੀ ਕਿ ਜਿਹੜਾ ਫਾਰਮ ਵਗੈਰਾ ਹੁੰਦਾ ਜੀ, ਉਹ ਤੁਸੀਂ ਪ੍ਰਾਪਤ ਕਰ ਸਕਦੇ ਹੋ। ਕਿੱਥੇ ਕਿੱਥੇ ਜਾ ਕੇ ਜੀ? ਦਫ਼ਤਰ ਜ਼ਿਲ੍ਹਾ ਸਮਾਜਿਕ ਸੁਰੱਖਿਆ ਅਫਸਰ ਦੇ ਕੋਲ ਵੀ ਜਾ ਕੇ ਤੁਸੀਂ ਲੈ ਸਕਦੇ ਹੋ, ਠੀਕ ਹੈ ਜੀ। ਬਾਲ ਵਿਕਾਸ ਪ੍ਰੋਜੈਕਟ ਅਫਸਰ ਦਾ ਦਫ਼ਤਰ ਹੈ ਜਿਹੜਾ, ਉੱਥੇ ਵੀ ਜਾ ਕੇ ਤੁਸੀਂ ਇਹ ਫਾਰਮ ਲੈ ਸਕਦੇ ਹੋ, ਅਰਜ਼ੀ ਫਾਰਮ ਲੈ ਸਕਦੇ। ਪੰਜਾਬ ਪੰਚਾਇਤ ਅਤੇ ਬੀ ਡੀ ਪੀ ਓ ਦਫ਼ਤਰ ਹੁੰਦੇ ਨੇ ਜਿਹੜੇ ਕਿ ਤੁਹਾਨੂੰ ਪਤਾ ਹੀ ਬਲੋਕਾਂ ਦੇ ਵਿੱਚ ਹੁੰਦੇ ਨੇ, ਠੀਕ ਹੈ ਜੀ, ਤਹਿਸੀਲ ਦੇ ਵਿੱਚ ਵੀ ਹੁੰਦੇ, ਉੱਥੇ ਵੀ ਜਾ ਕੇ ਤੁਸੀਂ ਲੈ ਸਕਦੇ ਹੋ। ਐਸ ਡੀ ਐਮ ਦੇ ਦਫ਼ਤਰ ਵੀ ਜਾ ਕੇ ਬੁਢਾਪਾ ਪੈਨਸ਼ਨ ਦਾ ਤੁਹਾਨੂੰ ਫਾਰਮ ਮਿਲ ਜਾਏਗਾ ਅਤੇ ਆਂਗਣਵਾੜੀ ਅਤੇ ਸੇਵਾ ਕੇਂਦਰਾਂ ਦੇ ਵਿੱਚ ਵੀ ਜਾ ਕੇ ਤੁਹਾਨੂੰ ਇਹ ਬੁਢਾਪਾ ਪੈਨਸ਼ਨ ਮਿਲ ਜਾਵੇਗਾ। ਹੁਣ ਅੱਗੇ ਗੱਲ ਕਰੀਏ ਦੋਸਤੋ, ਜਿਹੜਾ ਅਰਜ਼ੀ ਫਾਰਮ ਹੈ, ਠੀਕ ਹੈ ਜੀ, ਇਸ ਨੂੰ ਇਕੱਠਾ ਕਰੋ ਅਤੇ ਇਸ ਨੂੰ ਸਹੀ ਢੰਗ ਦੇ ਨਾਲ ਭਰਨਾ ਹੈ। ਜਿਹੜਾ ਫਾਰਮ ਹੋਏਗਾ ਇਕੱਠਾ ਕਰਨ ਦਾ ਮਤਲਬ ਸਾਰੇ ਡਾਕੂਮੈਂਟ ਲਾ ਕੇ ਤੁਸੀਂ ਇਹ ਤੁਸੀਂ ਲੋੜੀਂਦੇ ਡਾਕੂਮੈਂਟ ਲਾ ਕੇ ਤੁਸੀਂ ਇਹ ਲੈ ਕੇ ਚਲੇ ਜਾਣਾ। ਕਿੱਥੇ ਜਾਣਾ? ਪੰਜਾਬ ਬੁਢਾਪਾ ਪੈਨਸ਼ਨ ਦਾ ਬਿਨੈ ਪੱਤਰ ਸਾਰੇ ਦਸਤਾਵੇਜ਼ਾਂ ਦੇ ਨਾਲ ਉਸੇ ਦਫ਼ਤਰ ਜਾਂ ਕੇਂਦਰ ਵਿੱਚ ਜਮ੍ਹਾਂ ਕਰੋ ਜਿੱਥੇ ਇਕੱਤਰ ਕੀਤਾ ਗਿਆ ਸੀ, ਠੀਕ ਹੈ ਜੀ। ਪ੍ਰਾਪਤ ਹੋਏ ਬਿਨੈ ਪੱਤਰ ਅਤੇ ਦਸਤਾਵੇਜ਼ਾਂ ਵਿੱਚ ਬਾਲ ਵਿਕਾਸ ਪ੍ਰੋਜੈਕਟ ਅਫਸਰ ਦੁਆਰਾ ਤਸਦੀਕ ਕੀਤੇ ਜਾਣਗੇ ਅਤੇ ਫਿਰ ਅੱਗੇ ਦੀ ਪ੍ਰਵਾਨਗੀ ਲਈ ਜ਼ਿਲ੍ਹਾ ਸਮਾਜਿਕ ਸੁਰੱਖਿਆ ਅਫਸਰ ਨੂੰ ਭੇਜੇ ਜਾਣਗੇ। ਤਾਂ ਉਸ ਤੋਂ ਬਾਅਦ ਤਸਦੀਕ ਤੋਂ ਬਾਅਦ ਚੁਣੇ ਗਏ ਲਾਭਪਾਤਰੀ ਨੂੰ ਰੁਪਏ ਦੀ ਮਹੀਨਾਵਾਰ ਪੈਨਸ਼ਨ ਮਿਲ ਜਾਵੇਗੀ। ਤਾਂ ਦੋਸਤੋ, ਇਹ ਵੱਡੀ ਨਿਊਜ਼ ਆਈ ਹੈ ਜੀ, ਕਿਵੇਂ ਤੁਸੀਂ ਪੈਨਸ਼ਨ ਲਵਾਉਣੀ ਹੈ, ਚਾਹੇ ਆਫਲਾਈਨ ਚਾਹੇ ਔਨਲਾਈਨ ਪੈਨਸ਼ਨ ਲਵਾਉਣੀ ਹੈ, ਕਿਸ ਤਰੀਕੇ ਦੇ ਨਾਲ ਲਵਾਉਣੀ ਹੈ। ਤੁਹਾਨੂੰ ਜੇ ਇਹ ਵੀਡੀਓ ਚੰਗੀ ਲੱਗੀ ਹੈ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਅਤੇ ਲਾਈਕ ਵੀ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਧੰਨਵਾਦ ਜੀ।